ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆਪਣੇ ਕਿਸਾਨ ਰੋਜ਼ ਕਿਸੇ ਨਾ ਕਿਸੇ ਕਾਰਨ ਪਰੇਸ਼ਾਨ ਰਹਿੰਦੇ ਆ, ਧਰਨੇ ਲਾਉਂਦੇ ਆ, ਘਰ ਛੱਡ ਕੇ ਆਉਂਦੇ ਆ, ਬੱਚਿਆਂ ਨੂੰ ਛੱਡ ਕੇ ਆਉਂਦੇ ਆ, ਪਸ਼ੂਆਂ ਨੂੰ ਪੱਠੇ ਪਾਉਣੇ ਹੁੰਦੇ ਆ, ਉਹਨਾਂ ਨੂੰ ਛੱਡ ਕੇ ਇਹ ਰੋਡਾਂ ਤੇ ਆ ਕੇ ਬਹਿੰਦੇ ਆ। ਕਿਉਂ? ਕਿਉਂਕਿ ਸਰਕਾਰ ਦੀਆਂ ਕਿਤੇ ਨਾ ਕਿਤੇ ਨੀਤੀਆਂ ਗਲਤ ਨੇ। ਜੇ ਫੈਕਟਰੀ ਲਾਉਣੀ ਜਾਂ ਉੱਥੇ ਕੁਝ ਗਲਤ ਗੈਸ ਹੋ ਜਾਂਦਾ, ਬੱਚਿਆਂ ਨੂੰ ਕੋਈ ਪ੍ਰੋਬਲਮ ਹੋ ਜਾਂਦੀ ਆ, ਬੱਚੇ ਬਿਮਾਰ ਹੋ ਜਾਂਦੇ ਆ, ਉਹਨਾਂ ਦਾ ਗਾਹਾਂ ਜ਼ਿੰਮੇਦਾਰ ਕੌਣ? ਇਹ ਫੈਕਟਰੀਆਂ ਕਦੇ ਵੀ ਵਸੋਂ ਇਲਾਕੇ ਦੇ ਘੱਟੋ ਘੱਟ 200, 500 ਮੀਟਰ, ਕਿਲੋਮੀਟਰ ਪਰੇ ਹੋਣੀ ਚਾਹੀਦੀ ਆ, ਨਾ ਕਿ ਨਾਲ। ਇਸ ਕਰਕੇ ਉਹਦਾ ਜਿਹੜਾ ਜ਼ਹਿਰ ਆ ਨਾ, ਉਹ ਬੱਚਿਆਂ ਨੂੰ ਜਾਊਗਾ, ਘਰਾਂ ਨੂੰ ਜਾਊਗਾ, ਉਹ ਸਾਰਿਆਂ ਨੂੰ ਪਰੇਸ਼ਾਨ ਕਰੂਗਾ। ਇਸ ਕਰਕੇ ਅਸੀਂ ਉਹ ਚੀਜ਼ ਦੀ ਨਿਖੇਧੀ ਕਰਦੇ ਆ, ਇਹਨਾਂ ਦੇ ਨਾਲ ਆ ਕਿਸਾਨਾਂ ਦੇ ਹਰ ਪਾਸਿਓਂ, ਕਿਉਂਕਿ ਦੁਖੀ ਕਿਸਾਨ ਕਰਨ ਤਾਂ ਕਰਨ ਕੀ? ਅਸੀਂ ਅੱਜ ਆਏ ਨੇ ਲੋਕ ਰਾਜ ਪਾਰਟੀ ਵੱਲੋਂ। ਮੈਂ ਅਮਰਜੀਤ ਸਿੰਘ ਖਾਲਸਾ।